ਜੰਮੂ ਕਸ਼ਮੀਰ ਦੇ Kupwara ਵਿੱਚ ਦਹਿਸ਼ਤਗਰਦਾਂ ਦੀ ਗੋਲੀ ਲੱਗਣ ਨਾਲ ਮਾਨਸਾ ਜ਼ਿਲ੍ਹੇ ਦੇ ਪਿੰਡ ਅਕਲੀਆ ਦਾ Agniveer ਲਵਪ੍ਰੀਤ ਸਿੰਘ ਸ਼ਹੀਦ ਹੋ ਗਿਆ ਸੀ। ਉਸ ਦੀ ਮ੍ਰਿਤਕ ਦੇਹ ਅੱਜ ਪਿੰਡ ਅਕਲੀਆ ਪਹੁੰਚੀ, ਜਿੱਥੇ ਸਰਕਾਰੀ ਸਨਮਾਨਾਂ ਦੇ ਨਾਲ ਉਸ ਦਾ ਅੰਤਿਮ ਸੰਸਕਾਰ ਕੀਤਾ ਗਿਆ। ਇਸ ਮੌਕੇ ਪਿੰਡ ਵਾਸੀਆਂ, ਰਿਸ਼ਤੇਦਾਰਾਂ, ਪਰਿਵਾਰਕ ਮੈਂਬਰਾਂ ਨੇ ਲਵਪ੍ਰੀਤ ਸਿੰਘ ਅਮਰ ਰਹੇ ਦੇ ਨਾਅਰੇ ਲਾਏ। ਦੱਸ ਦਈਏ ਕਿ ਮਾਨਸਾ ਜ਼ਿਲ੍ਹੇ ਦੇ ਪਿੰਡ ਅਕਲੀਆ ਦਾ ਚੌਵੀ ਸਾਲਾ ਨੌਜਵਾਨ ਲਵਪ੍ਰੀਤ ਸਿੰਘ, ਜੋ ਦੋ ਸਾਲ ਪਹਿਲਾਂ ਭਾਰਤੀ ਫੌਜ ਵਿੱਚ ਅਗਨੀਵੀਰ ਯੋਜਨਾ ਦੇ ਤਹਿਤ ਭਰਤੀ ਹੋਇਆ ਸੀ, ਬੀਤੇ ਦਿਨੀ ਜੰਮੂ ਕਸ਼ਮੀਰ ਦੇ Kupwara ਵਿੱਚ ਦਹਿਸ਼ਤਗਰਦਾਂ ਦੀ ਗੋਲੀ ਲੱਗਣ ਦੇ ਨਾਲ ਲਵਪ੍ਰੀਤ ਸਿੰਘ ਸ਼ਹਾਦਤ ਦਾ ਜਾਮ ਪੀ ਗਿਆ। ਅੱਜ ਲਵਪ੍ਰੀਤ ਸਿੰਘ ਦੀ ਮ੍ਰਿਤਕ ਦੇਹ ਉਹਨਾਂ ਦੇ ਪਿੰਡ ਅਕਲੀਆ ਪਹੁੰਚੀ। ਇਸ ਦੌਰਾਨ ਜਿੱਥੇ ਪੂਰੇ ਪਰਿਵਾਰ ਦਾ ਰੋ ਰੋ ਬੁਰਾ ਹਾਲ ਸੀ, ਉੱਥੇ ਹੀ ਸ਼ਹੀਦ ਲਵਪ੍ਰੀਤ ਸਿੰਘ ਦੀ ਭੈਣ ਵੱਲੋਂ ਉਸਦੇ ਸਿਹਰਾ ਵੀ ਸਜਾਇਆ ਗਿਆ, ਜਿਸ ਨਾਲ ਮਾਹੌਲ ਇੱਕਦਮ ਭਾਵੁਕ ਹੋ ਗਿਆ ਤੇ ਹਰ ਅੱਖ ਨਮ ਹੋ ਗਈ। ਇਸ ਮੌਕੇ ਮਾਨਸਾ ਜ਼ਿਲ੍ਹੇ ਦੇ ਰਾਜਨੀਤਿਕ, ਸਮਾਜਿਕ ਤੇ ਧਾਰਮਿਕ ਸੰਸਥਾਵਾਂ ਦੇ ਆਗੂ ਵੀ ਪਹੁੰਚੇ। ਇਸ ਮੌਕੇ ਸਿੱਧੂ ਮੂਸੇਵਾਲਾ ਦੇ ਪਿਤਾ ਬਲਕੌਰ ਸਿੰਘ ਅਤੇ ਹੋਰ ਸੰਸਥਾਵਾਂ ਦੇ ਆਗੂਆਂ ਨੇ ਵੀ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਂਟ ਕੀਤੇ। ਉਧਰ ਭਗਵੰਤ ਮਾਨ ਨੇ ਵੀ ਕੱਲ ਇਸ ਫੌਜੀ ਦੀ ਸ਼ਹਾਦਤ ਤੋਂ ਬਾਅਦ ਐਲਾਨ ਕੀਤਾ ਹੈ ਕਿ ਉਹ ਇਸ ਫੌਜੀ ਪਰਿਵਾਰ ਦੇ ਸ਼ਹੀਦ ਫੌਜੀ ਪਰਿਵਾਰ ਨੂੰ ਪੂਰੀਆਂ ਸਹੂਲਤਾਂ ਦੇਣਗੇ।
ਦੇਖੋ, ਅਸੀਂ ਸਾਡਾ ਇੱਕ ਨੌਜਵਾਨ ਫੌਜੀ ਜਿਹੜਾ ਦੋ ਸਾਲ ਪਹਿਲਾਂ ਫੌਜ ਦੇ ਵਿੱਚ ਭਰਤੀ ਹੋਇਆ ਅਗਨੀਵੀਰ ਦੇ ਸ- ਤਹਿਤ, ਉਹਨਾਂ ਦੀ ਸ਼ਹਾਦਤ ਹੋ ਗਈ। ਅੱਜ ਉਹਨਾਂ ਦੇ ਸੰਸਕਾਰ ਤੇ ਆਏ ਹਾਂ। ਬਹੁਤ ਦੁੱਖ ਵੀ ਹੈ ਤੇ ਮਾਣ ਵੀ ਕਹਿ ਸਕਦੇ ਹਾਂ, ਕਿਉਂਕਿ ਫੌਜ ਦੇ ਵਿੱਚ ਜਿਹੜੇ ਭਰਤੀ ਹੁੰਦੇ ਆ ਨੌਜਵਾਨ, ਉਹ ਗਰੀਬ ਜਾਂ ਦਰਮਿਆਨੇ ਪਰਿਵਾਰਾਂ ਦੇ ਵਿੱਚੋਂ ਭਰਤੀ ਹੁੰਦੇ ਆ। ਮ- ਜਾਣੀ ਦੁੱਖ ਦੀ ਗੱਲ ਇਹ ਹੈ ਕਿ ਜਿਹੜੇ ਅਗਨੀਵੀਰ ਦੇ ਨਾਂ ਦੇ ਸਕੀਮ ਦੇ ਥੱਲੇ ਫੌਜੀਆਂ ਨੂੰ ਭਰਤੀ ਕੀਤਾ ਜਾਂਦਾ ਹੈ, ਉਹ ਸਿਰਫ ਚਾਰ ਸਾਲ ਵਾਸਤੇ ਹੈ। ਚਾਰ ਸਾਲ ਬਾਅਦ ਤੋਂ ਮਤਲਬ ਉਹਨੇ ਰਿਟਾਇਰ ਹੋਣਾ, ਉਹਨੂੰ ਬਾਰਾਂ ਕੁ ਲੱਖ ਰੁਪਇਆ ਦੇਣਾ ਹੈ, ਮੁੜ ਕੇ ਉਹ ਕਿਸੇ ਪਾਸੇ ਜੋਗਰਾ ਨਹੀਂ ਰਹਿੰਦਾ। ਅਸੀਂ ਸਰਕਾਰ ਨੂੰ, ਪ- ਕੇਂਦਰ ਦੀ ਸਰਕਾਰ ਨੂੰ ਇਹ ਅਪੀਲ ਕਰਦੇ ਹਾਂ ਕਿ ਜਿਹੜੀ ਅਗਨੀਵੀਰ ਸਕੀਮ ਉਹਨਾਂ ਨੇ ਫੌਜ ਦੇ ਵਿੱਚ ਲੈ ਕੇ ਆਂਦੀ ਹੈ, ਇਹਨੂੰ ਇਹਨੂੰ ਬੰਦ ਕੀਤਾ ਜਾਵੇ ਔਰ ਨਾਲ ਜਿਵੇਂ ਪਹਿਲਾਂ ਫੌਜ ਦੀਆਂ ਭਰਤੀਆਂ ਹੁੰਦੀਆਂ ਸੀ, ਉਸੇ ਤਰ੍ਹਾਂ ਹੀ ਇਹ ਭਰਤੀਆਂ ਕੀਤੀਆਂ ਜਾਣ। ਜਿਹੜਾ ਪਰਿਵਾਰ ਦੇ ਵਿੱਚੋਂ ਅੱਜ ਸਾਡਾ ਨੌਜਵਾਨ ਚਲਿਆ ਗਿਆ, ਜਿਹੜੇ ਸ- ਜਿਵੇਂ ਕੋਈ ਫੌਜੀ ਸ਼ਹੀਦ ਹੋ ਜਾਂਦਾ ਹੈ, ਉਹਨਾਂ ਨੂੰ ਸਾਰੀਆਂ ਸਹੂਲਤਾਂ ਮਿਲਦੀਆਂ, ਇਸ ਪਰਿਵਾਰ ਨੂੰ ਵੀ ਤਾਂ ਉਹ ਸਾਰੀਆਂ ਸਹੂਲਤਾਂ ਜਿਹੜੀਆਂ ਉਹ ਮਿਲਣੀਆਂ ਚਾਹੀਦੀਆਂ। ਸਾਡੀ ਇਹ ਸਰਕਾਰ ਤੋਂ ਮੰਗ ਹੈ ਕਿ ਉਹ ਸਕੀਮ ਬੰਦ ਕਰੇ ਸਿੱਧੀ, ਜਿਹੜੀ ਪਹਿਲਾਂ ਭਰਤੀ ਹੁੰਦੀ ਉਵੇਂ ਕਰੇ, ਤੇ ਜਿਹੜਾ ਪਰਿਵਾਰ ਹੈ ਅ, ਫੌਜੀ ਨੌਜਵਾਨ ਦਾ, ਉਹਨਾਂ ਨੂੰ ਬਣਦੀਆਂ ਸਹੂਲਤਾਂ ਸਾਰੀਆਂ ਦਿੱਤੀਆਂ ਜਾਣ।
ਬਹੁਤ ਵੱਡਾ ਦੁੱਖ ਵੀ ਹੁੰਦਾ ਜਿੱਥੇ, ਕਿਉਂਕਿ ਨੌਜਵਾਨ ਸਾਡਾ ਸ਼ਹੀਦ ਹੋਇਆ ਅੱਜ ਦੇਸ਼ ਦੀ ਖਾਤਰ। ਲਵਪ੍ਰੀਤ ਕਿੰਨਾ ਬਲਬਲਿਆਂ ਦੇ ਨਾਲ ਮਾਤਾ ਪਿਤਾ ਨੇ ਪੜ੍ਹਾ ਲਿਖਾ ਕੇ ਅਗਨੀਵੀਰ ਭਰਤੀ ਕਰਾਇਆ ਤੇ ਅੱਜ ਥੋੜੇ ਸਮੇਂ ਦੇ ਬਾਅਦ ਉਸ ਕੁਪਵਾੜਾ ਦੇ ਵਿੱਚ ਸਾਡੇ ਉਸ ਨੌਜਵਾਨ ਦੀ ਸ਼ਹੀਦੀ ਹੋ ਜਾਣੀ, ਇਹ ਦੇਸ਼ ਦੀ ਖਾਤਰ ਜਿੱਥੇ ਉਹਨਾਂ ਨੇ ਸ਼ਹੀਦ ਹੋਏ ਨੇ, ਮੈਂ ਕਹਿੰਦਾ ਰਹਿੰਦੀ ਦੁਨੀਆ ਤੱਕ ਸਾਡੇ ਉਹ ਸ਼ਹੀਦ ਦਾ ਨਾਂ ਕਾਇਮ ਰਹੂਗਾ। ਤੇ ਮੈਂ ਜ਼ਰੂਰ ਬੇਨਤੀ ਕਰਦਾ, ਸੈਂਟਰ ਦੀ ਸਰਕਾਰ ਹੈ, ਚਾਹੇ ਸਟੇਟ ਦੀ ਸਰਕਾਰ ਹੈ, ਚਾਹੇ ਪ੍ਰਸ਼ਾਸਨ ਖੜਾ ਹੈ ਸਾਰਾ, ਕਿਉਂਕਿ ਪਰਿਵਾਰ ਦੀ ਮਾਲੀ ਮਦਦ ਵਾਸਤੇ ਇੱਕ ਦੋ ਕਿੱਲਿਆਂ ਵਾਲਾ ਜ਼ਿਮੀਂਦਾਰ ਆਪਣੇ ਬੱਚੇ ਨੂੰ ਪੜ੍ਹਾ ਲਿਖਾ ਕੇ ਪਤਾ ਨਹੀਂ ਕਿਵੇਂ ਕਿਹੜੇ ਹਾਲਾਂ 'ਚ ਬੱਚਾ ਪੜ੍ਹਾਇਆ ਔਰ ਉਹਨੇ ਬੜੇ ਬਲਬਲੇ ਸੀ ਮਨ ਦੇ, ਅੱਜ ਸਾਰੇ ਚਕਨਾਚੂਰ ਹੋ ਗਏ ਨੇ। ਤੇ ਅੱਜ ਉਹ ਸਾਡਾ ਨੌਜਵਾਨ ਸ਼ਹੀਦ ਇਸ ਦੁਨੀਆ 'ਚੋਂ ਚਲਾ ਗਿਆ, ਸ਼ਹੀਦ ਹੋ ਗਿਆ। ਤੇ ਮੈਂ ਕਹਿਣਾ ਦੋਨੇ ਸਰਕਾਰਾਂ ਨੂੰ ਵੀ ਕਰੋੜ ਰੁਪਈਆ ਜਿਹੜੀ ਇਹਦੀ ਮਾਲੀ ਮਦਦ ਕੀਤੀ ਜਾਵੇ ਔਰ ਇਸ ਸਾਡੇ ਸ਼ਹੀਦ ਵਾਸਤੇ ਉਹਨਾਂ ਦੀ ਯਾਦਗਾਰ ਬਣਾਈ ਜਾਵੇ ਕੋਈ, ਚਾਹੇ ਉਹ ਸੈਨਿਕ ਸਕੂਲ ਖੋਲ੍ਹਿਆ ਜਾਵੇ ਜਾਂ ਉਹਨਾਂ ਦੇ ਪਰਿਵਾਰ ਦੇ ਇੱਕ ਕਿਸੇ ਮੈਂਬਰ ਨੂੰ ਨੌਕਰੀ ਦਿੱਤੀ ਜਾਵੇ। ਇਹ ਜ਼ਰੂਰ ਬਣਦਾ, ਕਿਉਂਕਿ ਅਗਨੀਵੀਰ ਚਾਰ ਸਾਲਾਂ ਬਾਅਦ ਆ ਕੇ ਉਹਨਾਂ ਦੇ ਪੱਲੇ ਕੁਝ ਨਹੀਂ ਪੈਂਦਾ ਫਿਰ ਵੀ। ਤੇ ਅੱਜ ਮੈਂ ਜਿੱਥੇ ਅੱਜ ਸਲਾਮ ਕਰਦਾ ਸਾਡੇ ਉਸ ਨੌਜਵਾਨ ਨੂੰ, ਸ਼ਰਧਾ ਆਪਾਂ ਉਹਨਾਂ ਨੂੰ ਸਨਮਾਨ ਕੀਤਾ, ਅੱਜ ਵਿਦਾਇਗੀ ਦਿੱਤੀ ਹੈ ਉਹਨਾਂ ਨੂੰ ਆਖਰੀ, ਪਰ ਹਮੇਸ਼ਾ ਸਾਡਾ ਸ਼ਹੀਦ ਹੈ ਜਿਹੜਾ, ਇਹ ਅਸੀਂ ਇਹਨੂੰ ਯਾਦ ਰੱਖਾਂਗੇ। ਔਰ ਮੈਂ ਜ਼ਰੂਰ ਫੇਰ ਇੱਕ ਵਾਰੀ ਫੇਰ ਸਰਕਾਰਾਂ ਨੂੰ ਬੇਨਤੀ ਕਰਦਾ ਵੀ ਇਸ, ਕਿਉਂਕਿ ਸਾਦਾ ਜ਼ਿਮੀਂਦਾਰ, ਦੋ ਕਿੱਲਿਆਂ ਜ਼ਿਮੀਂਦਾਰ ਦੀ ਮਾਲੀ ਮਦਦ ਕਰੋੜ ਰੁਪਈਆ ਜ਼ਰੂਰ ਕੀਤੀ ਜਾਵੇ ਤਾਂ ਕਿ ਪਰਿਵਾਰ ਆਪਣਾ ਅੱਗੇ ਪਾਲਣ ਪੋਸ਼ਣ ਕਰ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੁਣੇ ਰੂਹ ਦੇ ਦਰਸ਼ਨ ਕਰਕੇ ਆਏ ਹਾਂ ਅੰਦਰੋਂ। ਬੜਾ ਬੇਹੱਦ ਭਾਵੁਕ ਮਾਹੌਲ ਹੈ।
ਔਰ ਮਾਪਿਆਂ ਲਈ ਵੀ ਇੰਨਾ ਮੁਸ਼ਕਲ ਘੜੀ ਹੈ ਜਿਹਦਾ ਅੱਜ ਬਾਈ ਤੇਈ ਸਾਲ ਦਾ ਨੌਜਵਾਨ ਪੁੱਤ ਇਸ ਦੁਨੀਆ ਤੋਂ ਬੇਸ਼ੱਕ ਦੇਸ਼ ਦੇ ਐਂਟੀ ਨੈਸ਼ਨਲ ਤਾਕਤਾਂ ਨਾਲ ਲੋਹਾ ਲੈਂਦਾ ਹੋਇਆ ਸ਼ਹੀਦ ਹੋਇਆ, ਪਰੰਤੂ ਪਰਿਵਾਰ ਲਈ ਇੱਕ ਬੜਾ ਵੱਡਾ ਗੈਪ ਹੈ। ਔਰ ਰਹਿੰਦੀ ਖੂੰਹਦੀ ਕਸਰ ਸਾਡੀਆਂ ਸਰਕਾਰਾਂ ਕੱਢ ਦਿੰਦੀਆਂ ਨੇ, ਜਿਨ੍ਹਾਂ ਨੇ ਅਗਨੀਵੀਰ ਵਰਗੀ ਭਰਤੀ। ਮੈਂ ਵੀ ਇੱਕ ਮਤਲਬ ਫੌਜੀ ਹੋਣ ਦੇ ਨਾਤੇ ਇੰਨਾ ਕੁ ਸਮਝ ਰੱਖਦਾ ਵੀ ਜਿਹੜੇ ਪਹਿਲੇ ਪੰਜ ਚਾਰ ਸਾਲ ਹੁੰਦੇ ਆ ਨਾ ਨੌਜਵਾਨ ਦੇ, ਉਹ ਐਜ਼ ਏ ਇੱਕ ਰੂਟ ਹੀ ਲੰਘ ਜਾਂਦੇ ਆ। ਉਹਨਾਂ ਨੂੰ ਇੰਨੀ ਅਹਿਮ ਡਿਊਟੀ 'ਤੇ ਸਿੱਧਾ ਹੀ ਤੈਨਾਤ ਕਰ ਦੇਣਾ, ਮੈਨੂੰ ਲੱਗਦਾ ਜ਼ਿਆਦਾ ਮੌਤਾਂ ਹੋਣ ਦਾ ਇਹ ਵੀ ਸਾਨੂੰ ਕਾਰਨ ਲੱਗਦਾ ਹੈ, ਕਿਉਂਕਿ ਚਾਰ ਪੰਜ ਸਾਲਾਂ ਦੇ ਵਿੱਚ ਤਾਂ ਨੌਜਵਾਨ ਇੱਕ ਟ੍ਰੇਨਡ ਸਿਪਾਹੀ ਬਣਦਾ ਅਤੇ ਦੋ ਸਾਲ ਮਹਿਜ਼ ਭਰਤੀ ਹੋਏ ਨੂੰ ਹੋਇਆ ਅਤੇ ਇਹਨਾਂ ਨੂੰ ਇੰਨੀਆਂ ਵੱਡੀਆਂ ਡਿਊਟੀਆਂ 'ਤੇ, ਜਿੱਥੇ ਬਾਹਰੀ ਤਾਕਤਾਂ ਅਤੇ ਅੰਦਰੂਨੀ ਤਾਕਤਾਂ ਨਾਲ ਲੜਨਾ ਪੈਂਦਾ ਅਤੇ ਸ਼ਾਇਦ ਨੌਜਵਾਨ ਹਾਲੇ ਇੰਨੇ ਪੂਰੇ ਪਰਪੱਕ ਨਹੀਂ ਹੁੰਦੇ ਆਪਣੀ ਡਿਊਟੀ ਪ੍ਰਤੀ, ਤਾਂ ਮੇਰਾ ਖਿਆਲ ਹੈ ਉੱਥੇ ਐਕਸਪੀਰੀਅੰਸ 'ਤੇ ਹੰਢੇ ਹੋਏ ਜਿਹੜੇ ਸਾਡੇ ਸੋਲਜਰ ਹੁੰਦੇ ਨੇ, ਉਹ ਹੀ ਤੈਨਾਤ ਹੋਣੇ ਚਾਹੀਦੇ ਨੇ। ਇੰਨਾ ਜਲਦੀ ਇਹਨਾਂ ਨਵੇਂ ਮੁੰਡਿਆਂ ਦੀ ਤੈਨਾਤੀ ਬਾਰਡਰ ਏਰੀਆ 'ਚ, ਖਾਸ ਕਰਕੇ ਹਾਈ ਅਲਟੀਚਿਊਡ ਜਾਂ ਰਿਸਕੀ ਜਗ੍ਹਾ ਦੇ ਉੱਤੇ, ਕਾਫੀ ਟ੍ਰੇਨਿੰਗ, ਕਾਫੀ ਮੁਸ਼ੱਕਤ ਤੋਂ ਬਾਅਦ ਲਾਉਣੀ ਚਾਹੀਦੀ ਹੈ।
ਕੀ ਕਹੋਗੇ ਕਿ ਆਮ ਪਰਿਵਾਰ ਦਾ ਨੌਜਵਾਨ ਸੀ ਇਹ, ਸਰਕਾਰ ਵੱਲੋਂ ਨਾ ਪੰਜਾਬ ਵੱਲੋਂ ਨਾ ਸੈਂਟਰ ਵੱਲੋਂ ਕੋਈ ਹਲੇ ਵਿੱਤੀ ਸਹਾਇਤਾ ਲਈ ਕੋਈ ਐਲਾਨ ਨਹੀਂ ਆਇਆ ਜੀ।
ਮੈਂ ਉਹੀ ਉਹੀ ਕਰ ਰਿਹਾ ਮੈਂ। ਸਾਡੀ ਇੱਕ ਬੜਾ ਸ਼ਾਨ ਵਾਲਾ ਦੇਸ਼ ਦੀ ਸੁਰੱਖਿਆ ਦਾ ਬੜਾ ਵੱਡੀ ਏਜੰਸੀ ਹੈ ਜਿਹੜੀ ਫੌਜ ਹੈ, ਪਰੰਤੂ ਫੌਜ ਦੇ ਨਾਲ ਵੀ ਖਿਲਵਾੜ ਕਰਨ ਲੱਗ ਗਏ ਨੇ। ਚਾਰ ਸਾਲ ਦੀ ਭਰਤੀ, ਚਾਰ ਸਾਲ ਦੇ ਵਿੱਚ ਕੀ ਤਾਂ ਜਵਾਨ ਟ੍ਰੇਨਡ ਹੋ ਜਾਊਗਾ, ਕੀ ਜਵਾਨ ਸਰਵਿਸ ਕਰਕੇ ਘਰ ਆ ਜਾਊਗਾ? ਇਹਨਾਂ ਦਾ ਭਵਿੱਖ ਵਿਚਾਰਿਆਂ ਦਾ ਬਿਲਕੁਲ ਹੀ ਮੈਂ ਕਹਿੰਨੂੰ ਚੰਗਾ ਨਹੀਂ ਲੱਗ ਰਿਹਾ ਸਾਨੂੰ, ਕਿਉਂਕਿ ਚਾਰ ਸਾਲ ਦੇ ਵਿੱਚ ਤਾਂ ਜਦੋਂ ਇਹੋ ਜਿਹੀਆਂ ਘਟਨਾਵਾਂ ਹੋ ਗਈਆਂ ਤਾਂ ਪਰਿਵਾਰ ਕਿੱਥੇ ਜਾਊਗਾ? ਕਮ ਕਮ ਸੇ ਕਮ ਜੇ ਰੈਗੂਲਰ ਫੌਜ 'ਚ ਹੋਊਗਾ ਤਾਂ ਉਹਦੀ ਪੈਨਸ਼ਨ ਸੰਬੰਧੀ, ਉਹਦੀ ਗ੍ਰੈਜੂਟੀ ਸੰਬੰਧੀ, ਉਹਨੂੰ ਉਹਦਾ ਇੰਸ਼ੋਰੈਂਸ ਪਰਿਵਾਰ ਨੂੰ ਕਾਫੀ ਹੱਦ ਤੱਕ ਸੇਫ ਕਰਦਾ। ਪਰੰਤੂ ਇਹੋ ਜਿਹੇ ਨੌਜਵਾਨਾਂ ਨੂੰ ਵੇਖ ਕੇ ਸਾਨੂੰ ਇਹਨਾਂ ਪਰਿਵਾਰਾਂ ਦੀ ਬੜੀ ਚਿੰਤਾ ਹੁੰਦੀ ਹੈ ਔਰ ਸਰਕਾਰ ਤੋਂ ਉਮੀਦ ਕਰਦੇ ਹਾਂ ਇਹਨਾਂ ਨੂੰ ਯੋਗ ਮੁਆਵਜ਼ਾ, ਇਹਨਾਂ ਦੇ ਪਰ ਇੱਕ ਪਰਿਵਾਰਕ ਮੈਂਬਰ ਨੂੰ ਜਿਹੜੀ ਸਰਕਾਰੀ ਨੌਕਰੀ ਦੇ ਕੇ ਜ਼ਰੂਰ ਨਿਵਾਜਣਾ ਚਾਹੀਦਾ। ਬੜੀ ਵੱਡੀ ਕੁਰਬਾਨੀ ਹੈ ਇਸ ਬੱਚੇ ਦੀ ਦੇਸ਼ ਲਈ।
ਧੰਨਵਾਦ।
ਪੱਖੋਂ ਦੇਖੀਏ, ਸੁਭਾਅ ਪੱਖੋਂ ਬਹੁਤ ਵਧੀਆ ਸੀਗਾ ਜੀ। ਕਿਸੇ ਨੂੰ ਵੀ ਉਹਨੇ ਜੀ ਗਲਤ ਤਰੀਕੇ ਨਾਲ ਕਦੇ ਵੀ ਨਹੀਂ ਦੇਖਿਆ ਅਤੇ ਜਦੋਂ ਵੀ ਉਹਨੇ ਕਿਸੇ ਨੂੰ ਲੰਘਦਾ ਟੱਪਦੇ ਬੁਲਾਉਣਾ ਤਾਂ ਪੂਰਾ ਵਧੀਆ ਬੁਲਾਉਣਾ, ਕਦੇ ਵੀ ਉਹਨੇ ਮੱਥੇ ਵੱਟ ਨਹੀਂ ਪਾਇਆ ਸੀਗਾ ਜੀ। ਅਤੇ ਜੇ ਸ਼ੌਂਕ ਦੇਖੀਏ ਜੀ, ਸ਼ੌਂਕ ਬਸ ਇਹੀ ਸੀਗਾ ਜੀ, ਉਹ ਭਰਤੀ ਜਦੋਂ ਵੀ ਦੇ ਉਹਨੇ ਤਿੰਨ ਚਾਰ ਪਹਿਲਾਂ ਭਰਤੀਆਂ ਦੇਖੀਆਂ ਜੀ, ਦੇਖੀ ਗਿਆ ਪਰ ਨਾਕਾਮ ਰਿਹਾ। ਪਰ ਜਦੋਂ ਸਾਡੇ ਦੋ ਸਾਲ ਪਹਿਲਾਂ ਭਰਤੀ ਹੋ ਗਿਆ ਸੀ ਅਗਨੀਵੀਰ ਸੀ ਅਤੇ।
ਉਹਦੇ ਕਰਕੇ ਬਸ ਉੱਥੇ ਮੇਰੀ ਵੈਸੇ ਗੱਲ ਨਹੀਂ, ਉੱਦਾਂ ਗੱਲ ਹੋਈ ਸੀਗੀ ਜਿੱਦਾਂ ਡੈਥ ਹੋਈ ਉਹਦੀ, ਅਤੇ ਚੈਟ 'ਤੇ ਗੱਲ ਹੋਈ ਹੈ ਜੀ। ਅਤੇ ਮੈਂ ਪਹਿਲਾਂ ਫੋਨ ਵੀ ਲਾਉਂਦਾ ਸੀਗਾ, ਮੈਂ ਕਿਹਾ ਚੱਲ ਵੀ ਕਦੇ ਗੱਲ ਨਹੀਂ ਹੋਈ, ਮੈਂ ਕਿਹਾ ਗੱਲ ਕਰ ਲੈਂਦੇ ਹੈਗੇ, ਅਤੇ ਪਰ ਨਸੀਬ 'ਚ ਮੇਰੀ ਗੱਲ ਹੈ ਨਹੀਂ ਸੀਗੀ। ਮੈਂ ਉਹਨੂੰ ਮੈਨੂੰ ਐਂ ਸੀਗਾ ਵੀ ਕਿਤੇ ਉਹ ਡਿਊਟੀ 'ਤੇ ਨਾ ਹੋਵੇ, ਹੈ ਨਾ। ਮੈਂ ਕਿਹਾ ਵੀ ਡਿਊਟੀ ਕਰਕੇ ਕਈ ਵਾਰ ਬੰਦਾ ਇੱਧਰ ਉੱਧਰ ਫਿਰਦਾ, ਮੈਂ ਕਿਹਾ ਮੈਂ ਤਾਂ ਫੋਨ ਨਹੀਂ ਕੀਤਾ, ਅਤੇ ਬਾਅਦ ਵਿੱਚ ਖਬਰ ਮਿਲੀ ਅਤੇ ਕਹਿੰਦੇ ਵੀ ਉਹਦੀ ਡੈਥ ਹੋ ਗਈ ਬਸ।
ਇਹ ਘਰਾਂ 'ਚ ਕੋਈ ਮੈਰਿਜ ਵੀ ਰੱਖੇ ਹੋਏ ਸੀ?
ਹਾਂਜੀ ਹਾਂਜੀ, ਚਾਚੇ ਦੇ ਮੁੰਡੇ ਦੀ ਮੈਰਿਜ ਸੀਗੀ ਜੀ, ਸਕੇ ਚਾਚੇ ਦੇ ਮੁੰਡੇ ਦੀ, ਅਤੇ ਉਹ ਸਤਾਰਾਂ ਤਰੀਕ ਛੁੱਟੀ ਕਟਾਈ ਹੋ ਗਈ ਸੀਗੀ। ਛੁੱਟੀ ਕਾ ਹੁਣ ਆਉਣਾ ਸੀਗਾ ਅਤੇ ਛੁੱਟੀ ਵੀ ਬਸ ਉਹ ਦੋ ਵਾਰੀ ਆਇਆ ਜੀ। ਪਹਿਲਾਂ ਪਹਿਲਾਂ ਇੱਕ ਚਾਚੇ ਦੇ ਮੁੰਡੇ ਦਾ ਵਿਆਹ ਸੀਗਾ, ਉਹ ਤਾਂ ਉਦੋਂ ਦੇਖਿਆ ਨਹੀਂ ਗਿਆ, ਉਦੋਂ ਛੁੱਟੀ ਮਿਲੀ ਨਹੀਂ ਗੀ। ਹੁਣ ਸਤਾਰਾਂ ਤਰੀਕ ਨੂੰ ਛੁੱਟੀ ਆਉਣਾ ਸੀਗਾ ਅਤੇ ਉਦੋਂ ਬਸ ਛੁੱਟੀ ਆਉਣਾ ਕਿੱਥੇ ਨਸੀਬ 'ਚ ਸੀਗੀ, ਹੈ ਨਾ ਜੀ, ਬਸ ਤੁਹਾਨੂੰ ਪਤਾ ਹੀ ਹੈ।
ਤੁਹਾਡੇ ਨਾਲ ਜਦੋਂ ਗੱਲਬਾਤ ਕਰਦਾ ਸੀ ਫੋਨ ਤੇ ਜਾਂ ਇੱਥੇ ਅਕਸਰ ਪਹਿਲਾਂ ਮਿਲਦਾ ਤਾਂ ਕੀ ਕਹਿੰਦਾ ਰਹਿੰਦਾ ਸੀ, ਕੀ ਉਹਦੇ ਸ਼ੌਂਕ ਕੀ ਸੀ ਜਾਂ ਕੀ ਸੋਚ ਸੀ ਉਹਦੀ?
ਬਸ ਇਹੀ ਕਹਿੰਦਾ ਸੀਗਾ ਜੀ ਵੀ ਬਸ ਹੁਣ ਬਣ ਗਏ, ਚੱਲ ਵੀ ਹੁਣ ਘਰ ਬਾਰ ਦਾ ਕੁਛ ਬਣਾਵਾਂਗੇ, ਹੈ ਨਾ। ਅਤੇ ਉਹਨੂੰ ਕੋਈ ਵੀ ਇੱਦਾਂ ਜੀ ਜਿਵੇਂ ਬੰਦੇ ਫੌਜ ਵਿੱਚ ਜਾਂਦਾ ਜਾਂ ਕੋਈ ਹੁੰਦਾ ਸ਼ੌਂਕ, ਬੁਲਟ ਵਗੈਰਾ ਦਾ ਸ਼ੌਂਕ ਹੁੰਦਾ, ਉਹਨੂੰ ਕੋਈ ਨਹੀਂ ਸੀਗਾ ਇੱਦਾਂ ਜੀ। ਅਤੇ ਹੁਣ ਕਹਿੰਦਾ ਸੀਗਾ ਵੀ ਮੈਂ ਗੱਡੀ ਲੈ ਕੇ ਆਊਂਗਾ ਅਤੇ ਮੈਂ ਹੁਣ ਜਦੋਂ ਵਿਆਹ ਜਾਊਂਗਾ ਗੱਡੀ 'ਤੇ ਜਾਊਂਗਾ। ਅਤੇ ਘੜੀ ਲਿਆਈ ਬੈਠਾ ਸੀਗਾ ਜੀ, ਪੰਦਰਾਂ ਹਜ਼ਾਰ ਰੁਪਏ ਦੀ ਘੜੀ ਲਿਆਈ ਬੈਠਾ ਸੀਗਾ, ਅਤੇ ਉਹ ਅੱਡੇ ਤੋਂ ਫੜ ਕੇ ਲਿਆਏ ਸੀਗੇ ਅਤੇ ਵੀ ਉਹ ਗੁੱਟ 'ਤੇ ਬੰਨੂਗਾ, ਪਰ ਉਹ ਕਿੱਥੇ ਨਸੀਬ ਨਹੀਂ ਹੋਈ ਜੀ।
ਘਰ ਦੇ ਕੀ ਹਾਲਾਤ ਹੈਗੇ ਨੇਗੇ ਹੁਣ?
ਘਰ ਦੇ ਹਾਲਾਤ ਵੀ ਬ ਠੀਕ ਨੇ, ਬ ਮਤਲਬ ਬਾਹਲੇ ਠੀਕ ਨਹੀਂ ਹੈਗੇ। ਚਾਰ ਕਿੱਲੇ ਵਾਹਣ ਦੇ ਆਉਂਦੇ ਨੇ ਜੀ ਦੋਨੇ ਭਾਈਆਂ ਨੂੰ। ਬਸ ਇਹੀ ਦਰਖਾਸਤ ਕਰਦੇ ਹਾਂ ਵੀ ਉਹਦੇ ਵੱਡੇ ਭਾਈ ਨੂੰ ਨੌਕਰੀ ਮਿਲੇ ਅਤੇ ਉਹਨਾਂ ਨੂੰ ਬਣਦੀ ਸਹਾਇਤਾ ਦਿੱਤੀ ਜਾਵੇ।
ਪਰਿਵਾਰ ਦੇ ਹੋਰ ਵੀ ਮੈਂਬਰ ਕੋਈ ਫੌਜ 'ਚ ਹੈਗੇ ਨੇ?
ਹਾਂਜੀ, ਉਹਦੇ ਚਾਚੇ ਦੇ ਮੁੰਡੇ ਦੋ ਸਕੇ ਭਾਈ ਨੇ ਜੀ, ਉਹ ਵੀ ਫੌਜੀ ਨੇਗੇ, ਇਹ ਵੀ ਫੌਜੀ ਸੀਗਾ ਜੀ। ਦੂਜਾ ਜਿਹੜਾ ਇਹਦਾ ਭਾਈ ਆ ਜੀ, ਉਹ ਖੇਤੀ ਕਰਦਾ।
ਫੌਜ 'ਚ ਜਾਣ ਦਾ ਇਹਨੂੰ ਕਿਵੇਂ ਸ਼ੌਂਕ ਪਿਆ, ਕਦੋਂ ਉਹ ਹੋਇਆ ਇਹ ਤੁਹਾਡੇ ਨਾਲ?
ਇਹਨੂੰ ਪਹਿਲਾਂ ਤੋਂ ਹੀ ਸ਼ੌਂਕ ਸੀਗਾ ਜੀ, ਜਦੋਂ ਪੜ੍ਹਦਾ ਹੁੰਦਾ ਸੀਗਾ ਬਸ ਉਦੋਂ ਕਹਿੰਦਾ ਹੁੰਦਾ ਸੀ ਬਸ ਮੈਂ ਫੌਜ 'ਚ ਹੀ ਜਾਣਾ ਗਾ, ਮੈਂ ਫੌਜ 'ਚ ਹੀ ਜਾਣਾ, ਹੋਰ ਮੈਂ ਕੋਈ ਕੰਮ ਨਹੀਂ ਕਰਨਾ ਹੈਗਾ। ਸਾਨੂੰ ਵੀ ਕਹਿੰਦਾ ਰਹਿੰਦਾ ਜੀ, ਜਿੱਥੇ ਵੀ ਵਾਅਦੇ ਕਰਦੇ ਜਾਂ ਕਿਤੇ ਵੀ ਉਹਨੂੰ ਪੁੱਛ ਲੈਂਦੇ, ਵੈਸੇ ਮੈਂ ਵੀ ਪੁੱਛ ਲੈਂਦਾ ਵੀ ਤੈਨੂੰ ਕੀ ਉਹ ਹੈਗਾ, ਬਸ ਇਹੀ ਕਹਿੰਦਾ ਰਹਿੰਦਾ ਬਸ ਮੈਂ ਜੋ ਮੈਂ ਫੌਜ 'ਚ ਹੀ ਜਾਣਾ, ਹੋਰ ਨਹੀਂ ਕੰਮ ਕਰਨਾ ਕੋਈ।